ਅੱਜ ਸਾਨੂੰ ਇੱਥੋਂ ਅਕਾਲ ਤਖ਼ਤ ਸਾਹਿਬ ਤੋਂ ਜਿਹੜਾ ਇਹਨਾਂ ਦਾ ਮੰਤਰੀ ਆ ਤਰੁਨਪ੍ਰੀਤ ਸਿੰਘ ਸੋਂਧ, ਉਹਦੀ ਸਾਡੇ ਕੋਲ ਸ਼ਿਕਾਇਤ ਆਈ। ਡਾਇਰੈਕਟਰ ਜਿਹੜਾ ਬਾਕੀ ਇਹਨਾਂ ਦਾ ਆਪਣਾ ਸੈਰ ਸਪਾਟਾ ਦੇ ਸੱਭਿਆਚਾਰਕ ਮਾਮਲੇ ਵਿਭਾਗ ਦਾ, ਇੱਕ ਮਿਊਜ਼ੀਅਮ ਤਿਆਰ ਕੀਤਾ ਭਾਈ ਜੈਤਾ ਜੀ, ਉਹਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਲਾਈਆਂ ਔਰ ਉਹਦੇ ਵਿੱਚ ਇੱਕ ਤਸਵੀਰ ਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਹੇ ਆ। ਇੱਕ ਪਿਆਰਾ ਅੰਮ੍ਰਿਤ ਛਕ ਰਿਹਾ ਵਾ ਤੇ ਬਾਕੀ ਬੈਠੇ ਆ। ਉਹ ਉਹਦੇ ਵਿੱਚ ਪਹਿਲਾਂ ਤੇ ਗੁਰੂ ਸਾਹਿਬ ਦੇ ਇਹਨਾਂ ਨੇ ਜੋੜਾ ਪਾਇਆ ਹੋਇਆ ਦਿਖਾਇਆ। ਇਹ ਪੰਜਾਬ ਦੇ ਵਿੱਚ ਪੈਦਾ ਹੋਏ ਇੱਕ ਬੱਚੇ ਨੂੰ ਵੀ ਪਤਾ ਵੀ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦਾ, ਜਾਂ ਜਦੋਂ ਵੀ ਅੰਮ੍ਰਿਤ ਛਕਾਇਆ ਜਾਊਗਾ ਜੋੜਾ ਪਾ ਕੇ ਥੋੜ੍ਹਾ ਛਕਾਵਾਂਗੇ। ਇੰਨੀ ਕੁ ਇਹਨਾਂ ਦੀ ਪੇਤਲੀ ਸਮਝ ਆ ਵੀ ਇਹਨਾਂ ਨੇ ਜੋੜਾ ਪਾਤਾ। ਫਿਰ ਉਹ ਤਸਵੀਰ।